ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਮੈਮ, ਆਹ ਘਰ ਆ ਜੀ ਉਹ ਮੁੰਡੇ ਦਾ।
ਅੱਛਾ।
ਹਾਂਜੀ।
ਚੱਲ ਆ ਜਾ, ਗੇਟ ਖੁੱਲ੍ਹਾ, ਅੰਦਰ ਹੀ ਹੋਊਗਾ।
ਕਾਲੇ, ਕਾਲੇ। ਮੈਮ, ਅੰਦਰ ਨਾ ਆਓ ਫਿਰ।
ਚੱਲ ਦੇਖਦੇ ਹਾਂ ਆਪਾਂ ਜਾ ਕੇ।
ਕਾਲੇ। ਮੈਮ, ਅੰਦਰ ਵੀ ਨਹੀਂ ਹੈਗਾ ਜੀ।
ਕੋਈ ਵੀ ਨਹੀਂ?
ਨਾ ਜੀ।
ਪਰ ਘਰ ਦੇ ਹਾਲਾਤ ਦੇਖ ਕੇ ਤਾਂ ਐਵੇਂ ਲੱਗ ਰਿਹਾ ਵੀ ਜਿਵੇਂ ਇੱਥੇ ਕੋਈ ਰਹਿ ਹੀ ਨਾ ਰਿਹਾ ਹੋਵੇ।
ਮੈਡਮ, ਮੈਨੂੰ ਤਾਂ ਐਂ ਸ਼ੱਕ ਹੋ ਰਿਹਾ, ਪੱਕਾ ਕਾਤਲ ਐਸੀ ਨਹੀਂ ਕੀਤਾ ਤਾਂ ਇਹ ਤਾਂ ਘਰੇ ਨਹੀਂ ਵੜ ਰਿਹਾ ਜੀ।
ਤੁਸੀਂ ਸਹੀ ਕਹਿ ਰਹੇ ਹੋ, ਇਹੀ ਕਾਤਲ ਹੋ ਸਕਦਾ ਹੈ। ਪਰ ਦੇਖਣ 'ਚ ਤਾਂ ਐਵੇਂ ਲੱਗ ਰਿਹਾ ਨਾ ਵੀ ਉਹ ਇੱਥੇ ਨਹੀਂ ਰਹਿੰਦਾ, ਉਹਦਾ ਟਿਕਾਣਾ ਤਾਂ ਕੋਈ ਹੋਰ ਹੈ। ਚੱਲ ਕੋਈ ਗੱਲ ਨਹੀਂ, ਆਪਾਂ ਬਾਹਰੋਂ ਪਤਾ ਕਰਦੇ ਹਾਂ, ਕੋਈ ਨਾ ਕੋਈ ਕੁਛ ਨਾ ਕੁਛ ਤਾਂ ਦੱਸੂਗਾ ਨਾ।
ਚਲੋ ਮੈਮ।
ਚਲੋ ਆਜੋ। ਮਾਤਾ ਜੀ, ਇਸ ਘਰ 'ਚ ਕੋਈ ਰਹਿ ਰਿਹਾ ਹੈ?
ਹਾਂਜੀ। ਨਾ ਜੀ, ਹੈਗਾ ਤਾਂ ਹੈ ਤੀ ਜੀ, ਕਈ ਦਿਨਾਂ ਦਾ ਗਿਆ ਹੋਇਆ ਮੁੰਡਾ।
ਅੱਛਾ, ਇੱਕ ਮੁੰਡਾ ਰਹਿ ਰਿਹਾ?
ਹਾਂ, ਉਹ ਕਈ ਦਿਨਾਂ ਦਾ ਗਿਆ ਹੋਇਆ।
ਫਿਰ ਵੀ ਪਿਛਲੇ ਕਿੰਨੇ ਕੁ ਦਿਨਾਂ ਤੋਂ ਗਾਇਬ ਆ ਉਹ?
ਖਾਸੇ ਦਿਨਾਂ ਦਾ ਗਿਆ ਹੋਇਆ ਉਹ, ਕਈ ਦਿਨ ਹੋ ਗਏ।
ਧੰਨਵਾਦ ਮਾਤਾ ਜੀ। ਗੱਲ ਸੁਣੋ, ਫਿਰ ਵੀ ਨਾ ਇਸ ਘਰ ਦੀ ਛਾਣਬੀਨ ਕਰ ਹੀ ਲੈਂਦੇ ਆ, ਕੀ ਪਤਾ ਕੁਛ ਮਿਲ ਜੇ।
ਚਲ ਦੇਖ ਲੈਂਦੇ ਮੈਂ।
ਆ ਜਾਓ। ਚਲੋ ਕੋਈ ਨਾ ਕੋਈ ਸੁਰਾਗ ਤਾਂ ਮਿਲੂਗਾ ਨਾ। ਚੈੱਕ ਕਰੋ ਇੱਧਰ।
ਨਾ ਮੈਮ।
ਚਲੋ ਆਜੋ, ਅੰਦਰ ਦੇਖਦੇ ਹਾਂ।
ਮੈਮ, ਕੀ ਹੋਇਆ? ਤੁਸੀਂ ਇੰਨੀ ਹੈਰਾਨੀ ਨਾਲ ਕੀ ਦੇਖ ਰਹੇ ਹੋ?
ਇਹਨਾਂ ਦੋਹਾਂ ਚੋਂ ਕਿਹਦਾ ਘਰ ਹੈ ਇਹ?
ਮੈਮ, ਆਹ ਮੁੰਡੇ ਦਾ ਘਰ ਹੈ ਜੀ ਇਹ।
ਅੱਛਾ ਅੱਛਾ, ਇਸ ਮੁੰਡੇ ਦਾ ਘਰ ਹੈ। ਕਤਲ ਵੀ ਇਸੇ ਮੁੰਡੇ ਦਾ ਹੋਇਆ ਹੈ।
ਮੈਮ, ਆਹ ਮੁੰਡੇ ਦਾ ਕਤਲ ਹੋ ਗਿਆ ਜੀ?
ਹਾਂ, ਇਹ ਮੁੰਡੇ ਦਾ ਕਤਲ ਹੋ ਗਿਆ। ਜਿਸ ਦਿਨ ਦੀਪੀ ਦਾ ਕਤਲ ਹੋਇਆ, ਉਸੇ ਦਿਨ ਹੀ ਸਾਨੂੰ ਇਹਦੀ ਲਾਸ਼ ਬਰਾਮਦ ਹੋਈ ਆ। ਖਤਾਨਾਂ ਦੇ ਵਿੱਚ ਸੁੱਟੇ, ਪਰ ਜਗ੍ਹਾ ਅਲੱਗ-ਅਲੱਗ ਸੀ। ਦੋਵਾਂ ਦੀਆਂ ਲਾਸ਼ਾਂ ਅਲੱਗ-ਅਲੱਗ ਜਗ੍ਹਾ ਤੋਂ ਮਿਲੀਆਂ ਨੇ, ਪਰ ਜਿੱਥੋਂ ਤੱਕ ਸਾਡੀ ਸੋਚ ਹੈ, ਕਤਲ ਇੱਕੋ ਹੀ ਟਾਈਮ ਕੀਤਾ ਗਿਆ ਦੋਹਾਂ ਦਾ।
ਪਰ ਮੈਮ, ਮੈਨੂੰ ਇੱਕ ਗੱਲ ਸਮਝ ਨਹੀਂ ਲੱਗ ਰਹੀ, ਮੈਂ ਤਾਂ ਇਹਨੂੰ ਦੀਪੀ ਦਾ ਕਾਤਲ ਸਮਝੀ ਬੈਠਾ ਸੀ। ਜੇ ਦੀਪੀ ਦਾ ਕਾਤਲ ਇਹ ਆ, ਫਿਰ ਇਹਦਾ ਕਾਤਲ ਕਿਹਨੇ ਕੀਤਾ ਜੀ?
ਤੁਹਾਡਾ ਸਵਾਲ ਸਹੀ ਆ। ਜੇ ਦੀਪੀ ਦਾ ਕਤਲ ਇਹਨੇ ਕੀਤਾ ਤਾਂ ਆਖਰ ਨੂੰ ਇਹਦਾ ਕਤਲ ਫਿਰ ਕਿਹਨੇ ਕੀਤਾ?
ਕਹਾਣੀ ਨਾ ਬਹੁਤ ਉਲਝ ਚੁੱਕੀ ਆ, ਇੱਥੋਂ ਤੱਕ ਕਿ ਇਹ ਤਾਂ ਕੋਈ ਡੈੱਡ ਬੋਡੀ ਵੀ ਨਹੀਂ ਲੈਣ ਆਇਆ। ਪੁਲਿਸ ਡਿਪਾਰਟਮੈਂਟ ਨੇ ਇਹਦਾ ਸੰਸਕਾਰ ਕੀਤਾ ਸ਼ਾਇਦ। ਕੋਈ ਗੱਲ ਨਹੀਂ, ਕਾਤਲਾਂ ਦਾ ਪਤਾ ਕਰਨਾ ਬਹੁਤ ਜ਼ਰੂਰੀ ਆ। ਜਲਦੀ ਤੋਂ ਜਲਦੀ ਕਾਤਲ ਫੜੇ ਜਾਣਗੇ।
ਮੈਮ ਜੀ, ਜਲਦੀ ਤੋਂ ਜਲਦੀ ਕਾਤਲਾਂ ਦਾ ਪਤਾ ਕਰੋ ਜੀ।
ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਕਾਤਲਾਂ ਦਾ ਪਤਾ ਕਰਨਾ ਸਾਡਾ ਫਰਜ਼ ਹੈ। ਚਲੋ ਆਓ ਚੱਲਦੇ ਹਾਂ ਆਪਾਂ।
ਮੇਲ ਤਾਂ ਕਰਤੀ ਮੈਡਮ ਜੀ।
ਓਕੇ। ਦਿਲਾਵਰ, ਇੱਕ ਜਾਣਕਾਰੀ ਨਾ ਮੈਨੂੰ ਹੋਰ ਮਿਲੀ ਹੈ ਤੇਰੇ ਜਾਣ ਤੋਂ ਬਾਅਦ।
ਅੱਛਾ ਮੈਡਮ, ਕੀ ਜੀ?
ਜਿਸ ਦਿਨ ਕੁੜੀ ਦਾ ਕਤਲ ਹੋਇਆ ਸੀ ਨਾ, ਤੇ ਬਰਾਬਰ ਹੀ ਇੱਕ ਮੁੰਡੇ ਦਾ ਕਤਲ ਹੋਇਆ ਸੀ।
ਹਾਂਜੀ। ਹਾਂਜੀ, ਠੀਕ ਹੈ ਜੀ।
ਉਹ ਆਪਣੇ ਨਾਲ ਦੇ ਪਿੰਡ ਦਾ ਹੀ ਹੈ।
ਅੱਛਾ, ਤੁਸੀਂ ਉਹ ਮੁੰਡੇ ਦੀ ਗੱਲ ਤਾਂ ਨਹੀਂ ਕਰ ਰਹੇ ਜਿਹਦੀ ਡੈੱਡ ਬੋਡੀ ਕੋਈ ਲੈਣ ਹੀ ਨਹੀਂ ਆਇਆ ਜੀ?
ਹਾਂ ਦਿਲਾਵਰ, ਮੈਂ ਉਸੇ ਮੁੰਡੇ ਦੀ ਗੱਲ ਕਰ ਰਹੀ ਹਾਂ। ਉਹ ਆਪਣਾ ਨਾਲ ਦੇ ਪਿੰਡ ਦਾ ਮੁੰਡਾ ਹੈ।
ਪਰ ਮੈਡਮ, ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਕੁੜੀ ਦਾ ਨਾ ਮਾਮਾ ਆਇਆ ਸੀ, ਉਸੇ ਨੇ ਮੁੰਡੇ ਬਾਰੇ ਮੈਨੂੰ ਸਾਰੀ ਜਾਣਕਾਰੀ ਦੱਸੀ ਤੇ ਉਹੀ ਮੈਨੂੰ ਉਹਦੇ ਘਰ ਲੈ ਕੇ ਗਿਆ।
ਅੱਛਾ, ਤੁਸੀਂ ਘਰੇ ਕੀ ਕਰਨ ਗਏ ਮੈਡਮ ਫਿਰ ਉਹਨਾਂ ਦੇ?
ਘਰੇ ਛਾਣਬੀਣ ਤਾਂ ਜ਼ਰੂਰੀ ਹੈ ਨਾ, ਨਾਲੇ ਜਿਹੜੀ ਕੁੜੀ ਦਾ ਕਤਲ ਹੋਇਆ ਨਾ, ਉਹਦੇ ਨਾਲ ਹੀ ਇਹਦਾ ਮਿਲਦਾ ਜੁਲਦਾ ਕਤਲ ਹੈ।
ਮਿਲਦਾ ਜੁਲਦਾ ਕਤਲ ਜੀ? ਮੈਂ ਕੁਛ ਸਮਝਿਆ ਨਹੀਂ ਮੈਡਮ।
ਇਹ ਮੁੰਡਾ ਤੇ ਕੁੜੀ ਨਾ ਇੱਕ ਦੂਜੇ ਨੂੰ ਪਿਆਰ ਕਰਦੇ ਸੀ।
ਮੈਡਮ, ਇਹ ਤਾਂ ਫਿਰ ਇੱਕ ਪ੍ਰੇਮੀ ਜੋੜੇ ਦਾ ਕਤਲ ਹੋਇਆ ਜੀ।
ਹਾਂ ਦਿਲਾਵਰ, ਤੂੰ ਠੀਕ ਕਹਿ ਰਿਹਾ।
ਫਿਰ ਇਹਦਾ ਕਾਤਲ ਦਾ ਕੁਛ ਪਤਾ ਲੱਗਿਆ ਜੀ?
ਦੇਖ ਦਿਲਾਵਰ, ਕਾਤਲ ਦਾ ਤਾਂ ਹਜੇ ਤੱਕ ਕੁਛ ਨਹੀਂ ਪਤਾ ਲੱਗਿਆ, ਪਰ ਜਿੱਥੋਂ ਤੱਕ ਮੇਰੀ ਸੋਚ ਹੈ ਨਾ, ਕਾਤਲ ਇੱਕ ਨਹੀਂ, ਕਾਤਲ ਇੱਕ ਤੋਂ ਜ਼ਿਆਦਾ ਨੇ।
ਪਰ ਮੈਡਮ, ਹੁਣ ਕਾਤਲਾਂ ਦਾ ਪਤਾ ਕਿਵੇਂ ਲੱਗੂ ਵੀ ਹੈ ਕੌਣ?
ਹਾਂ ਦਿਲਾਵਰ, ਬਾਕੀ ਗਗਨ ਆਪਾਂ ਛੱਡੀ ਤਾਂ ਹੋਈ ਹੈ, ਉਹ ਜੋ ਕੰਮ ਵੀ ਕਰਦੀ ਹੈ ਨਾ, ਪੂਰੀ ਇਮਾਨਦਾਰੀ ਨਾਲ ਕਰਦੀ ਆ।
ਹਾਂਜੀ ਮੈਡਮ, ਉਹ ਤਾਂ ਠੀਕ ਹੈ ਜੀ ਗੱਲ। ਅਤੇ ਉਹ ਜਿਹੜੇ ਆਪਣੇ ਭੁੱਕੀ ਵਾਲੇ ਬੰਦੇ ਫੜੇ ਸੀ, ਉਹਨਾਂ ਦੀ ਵੀ ਪੇਸ਼ੀ ਹੈ ਜੀ ਅੱਜ, ਉਹਨਾਂ ਨੂੰ ਵੀ ਲੈ ਕੇ ਜਾਣਾ ਸੀਗਾ।
ਚੱਲ ਠੀਕ ਹੈ ਫਿਰ, ਤੂੰ ਜਾ ਸਕਦਾ ਹੈ, ਬਾਕੀ ਮੈਂ ਦੇਖਦੀ ਹਾਂ।
ਠੀਕ ਹੈ ਮੈਡਮ।
ਆ ਗਏ ਆਂਟੀ ਜੀ ਤੁਸੀਂ?
ਹਾਂ, ਮੈਂ ਤਾਂ ਆ ਗਈ ਪੁੱਤ।
ਪਾਣੀ ਲੈ ਕੇ ਆਵਾਂ ਮੈਂ?
ਕੋਈ ਨਾ, ਬਸ ਪਾਣੀ ਦੀ ਤਾਂ ਲੋੜ ਨਹੀਂ, ਸਿਰ ਜਿਹਾ ਬਾਹਲਾ ਦੁਖੀ ਜਾਂਦਾ ਹੈਗਾ, ਚਾਹ ਦੀ ਘੁੱਟ ਬਣਾ ਦੀ ਮੈਨੂੰ।
ਉਹ ਸਫ਼ਰ ਕਰਕੇ ਹੋ ਗਿਆ ਨਾ ਜੀ।
ਹਾਂ ਹਾਂ ਪੁੱਤ, ਇੱਕ ਆ ਬੱਸਾਂ 'ਚ ਬਾਹਲੀ ਓ ਭੀੜ ਹੁੰਦੀ ਹੈਗੀ।
ਮੈਂ ਚਾਹ ਬਣਾਉਣੀ ਹੈ।
ਮੈਨੂੰ ਐਂ ਦੱਸ, ਤੇਰਾ ਅੱਜ ਦਾ ਦਿਨ ਕਿਵੇਂ ਰਿਹਾ?
ਹਾਂਜੀ।
ਅੱਜ ਤਾਂ ਜੀ ਮੈਂ ਗਈ ਨਹੀਂ, ਮਤਲਬ ਫਸਟ ਦਿਨ ਸੀਗਾ ਨਾ, ਤਾਂ ਕਰਕੇ ਜੁਆਇਨ ਨਹੀਂ ਨਾ ਹੋਇਆ, ਤਾਂ ਉਹ ਦੱਸਣਗੇ ਬਸ ਫਿਰ ਜਾਇਆ ਕਰੂੰਗੀ ਮੈਂ।
ਅੱਛਾ ਅੱਛਾ, ਚੱਲ ਪੁੱਤ, ਹੁਣ ਮੈਨੂੰ ਤਾਂ ਕੀ ਪਤਾ ਇਹਨਾਂ ਗੱਲਾਂ ਬਾਤਾਂ ਦਾ, ਹੈ ਨਾ।
ਜੀ ਜੀ। ਹਾਂਜੀ, ਬਸ ਤੁਹਾਨੂੰ ਪਤਾ ਹੀ ਹੈ, ਥੋੜ੍ਹਾ ਟਾਈਮ ਲੱਗ ਜਾਂਦਾ। ਤੁਸੀਂ ਬੈਠੋ, ਮੈਂ ਚਾਹ ਬਣਾਉਣੀ ਆ।
ਹੁਣ ਐਂ ਦੱਸ, ਘਰੇ ਤਾਂ ਨਹੀਂ ਤੈਨੂੰ ਓਪਰਾ ਓਪਰਾ ਜਿਹਾ ਲੱਗਿਆ? ਜੀ ਲੱਗ ਗਿਆ ਨਾ?
ਨਹੀਂ ਨਹੀਂ, ਹਾਂਜੀ, ਮੈਨੂੰ ਤਾਂ ਐਵੇਂ ਲੱਗਿਆ ਜਿਵੇਂ ਮੈਂ ਆਪਣੇ ਘਰੇ ਹੀ ਹੁੰਦੀ ਹਾਂ।
ਚੱਲ ਉਹ ਤਾਂ ਠੀਕ ਹੈ ਗੱਲ ਪੁੱਤ ਤੇਰੀ। ਤੇ ਜੱਸ ਨੂੰ ਰੋਟੀ ਪਾਣੀ ਖਵਾਤਾ ਸੀਗਾ?
ਹਾਂਜੀ, ਖਾ ਲਿਆ ਸੀ ਰੋਟੀ ਉਹਨੇ।
ਅੱਛਾ, ਚੱਲ ਠੀਕ ਹੈ ਪੁੱਤ, ਲਿਆ ਚਾਹ ਦੀ ਘੁੱਟ ਬਣਾ ਕੇ।
ਜੀ। ਕੀ ਹੋਇਆ, ਤੁਸੀਂ ਐਂ ਜਗ੍ਹਾ ਤੋਂ ਬੈਠੇ ਹੋ?
ਵੈਸੇ ਹੀ ਲੱਗ ਰਿਹਾ ਤੁਹਾਨੂੰ। ਤੁਸੀਂ ਜਾਓ ਇੱਥੋਂ, ਜਾ ਕੇ ਆਪਦਾ ਕੰਮ ਕਰ ਲਓ।
ਨਹੀਂ ਨਹੀਂ, ਵੈਸੇ ਕਿਉਂ ਲੱਗ ਰਿਹਾ? ਮੈਨੂੰ ਤੁਹਾਡੇ ਫੇਸ ਤੋਂ ਸਾਫ਼-ਸਾਫ਼ ਪਤਾ ਲੱਗਦਾ ਕਿ ਤੁਹਾਡੇ ਦਿਲ 'ਚ ਕੋਈ ਗੱਲ ਹੈ।
ਮੈਂ ਤੁਹਾਨੂੰ ਹੁਣ ਕੀ ਦੱਸਾਂ ਵੀ ਮੇਰੇ ਦਿਲ 'ਚ ਕੀ ਚੱਲ ਰਿਹਾ।
ਫੇਰ ਕੀ ਆ, ਤੁਸੀਂ ਮੇਰੇ ਨਾਲ ਗੱਲ ਸ਼ੇਅਰ ਕਰ ਸਕਦੇ ਹੋ, ਇੱਕ ਆਪਣੀ ਵਧੀਆ ਦੋਸਤ ਸਮਝ ਕੇ।
ਬਸ ਯਾਰ, ਮੈਂ ਦੀਪੀ ਬਾਰੇ ਸੋਚ ਸੋਚ ਕੇ ਦੁਖੀ ਹੋਈ ਜਾਂਦਾ ਵੀ ਦੀਪੀ ਦਾ ਕਤਲ ਕੀਤਾ ਕਿਹਨੇ ਆ। ਮੇਰੀ ਭੈਣ ਤਾਂ ਇੰਨੀ ਸਿਆਣੀ ਸੀ, ਉਹਨੂੰ ਕੌਣ ਮਾਰ ਸਕਦਾ ਯਾਰ? ਸਮਝੇ ਤੋਂ ਪਰੇ ਆ ਗੱਲ।
ਦੇਖੋ ਜੀ, ਜੋ ਹੋਣਾ ਸੀ ਉਹ ਤਾਂ ਹੋ ਚੁੱਕਿਆ। ਜੋ ਵਾਹਿਗੁਰੂ ਨੂੰ ਮਨਜ਼ੂਰ ਹੈ ਉਹ ਹੋ ਕੇ ਰਹਿੰਦਾ, ਤੇ ਪਰਮਾਤਮਾ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਤੁਸੀਂ ਐਵੇਂ ਨਾ ਬਾਹਲਾ ਸੋਚੋ ਨਾ, ਕੋਈ ਗੱਲ ਨਹੀਂ। ਨਾਲੇ ਕਾਨੂੰਨ ਦੇ ਹੱਥ 'ਚੋਂ ਕੋਈ ਬਚਿਆ? ਇੱਕ ਨਾ ਇੱਕ ਦਿਨ ਤਾਂ ਕਾਤਿਲ ਨੂੰ ਪੁਲਿਸ ਫੜ ਹੀ ਲਊਗੀ।
ਉਹ ਕਿੱਥੇ ਫੜਦੇ ਪੁਲਿਸ ਕਾਤਲ ਨੂੰ? ਮੈਂ ਤਾਂ ਪੁਲਿਸ ਥਾਣੇ ਵੀ ਰਿਪੋਰਟ ਲਿਖਾ ਕੇ ਆਇਆ ਸੀ ਵੀ ਚੱਲ ਮੇਰੀ ਭੈਣ ਦੇ ਕਤਲ ਬਾਰੇ ਕੁਝ ਨਾ ਕੁਝ ਪਤਾ ਲੱਗ ਜੂ। ਪੁਲਿਸ ਨੂੰ ਤਾਂ ਆਪ ਕੁਝ ਨਹੀਂ ਪਤਾ ਲੱਗ ਰਿਹਾ। ਆਹ ਤੋਂ ਲੋਕ ਆਹ ਲੋਕ ਮੇਰੇ 'ਤੇ ਇਲਜ਼ਾਮ ਲਾ ਰਹੇ ਨੇ ਵੀ ਇਹ ਨਸ਼ੇ ਕਰਦਾ, ਨਸ਼ੇ ਕਰਕੇ ਆਪ ਹੀ ਇਹਨੇ ਆਪਦੀ ਭੈਣ ਦਾ ਕਤਲ ਕੀਤਾ।
ਕੋਈ ਗੱਲ ਨਹੀਂ ਜੀ, ਲੋਕਾਂ ਦਾ ਕਿਹੜਾ ਮੂੰਹ ਫੜ ਲੈਣਾ ਹੈ, ਜੋ ਮੂੰਹ 'ਚ ਆਉਂਦਾ ਉਹ ਬੋਲ ਦਿੰਦੇ ਨੇ। ਤੁਹਾਡੇ ਦੁੱਖ ਦਾ ਤਾਂ ਤੁਹਾਨੂੰ ਪਤਾ ਹੈ ਕਿ ਤੁਹਾਡੇ ਦਿਲ 'ਤੇ ਕੀ ਬੀਤਦੀ ਹੈ। ਬਾਕੀ ਰਹੀ ਗੱਲ ਪੁਲਿਸ ਦੀ, ਨਾਲੇ ਇਹੋ ਜਿਹੇ ਕੇਸਾਂ 'ਚ ਟਾਈਮ ਤਾਂ ਲੱਗ ਹੀ ਜਾਂਦਾ ਆ। ਛੋਟੀ ਮੋਟੀ ਗੱਲ ਥੋੜ੍ਹੋ ਹੈ, ਫਿਰ ਵੀ ਕਤਲ ਹੋਇਆ ਤੁਹਾਡੀ ਭੈਣ ਦਾ। ਤੇ ਇੱਕ ਗੱਲ ਹੋਰ, ਤੁਸੀਂ ਇਹ ਨਸ਼ੇ ਛੱਡ ਕਿਉਂ ਨਹੀਂ ਦਿੰਦੇ? ਇਹ ਇੰਨੀ ਬੁਰੀ ਲੱਤ ਕਿਉਂ ਲਾਈ ਆ ਤੁਸੀਂ ਨਸ਼ਿਆਂ ਦੀ?
ਉਹ ਬਥੇਰਾ ਦਿਲ ਕਰਦਾ ਜੀ ਵੀ ਆਹ ਨਸ਼ੇ ਮੈਂ ਛੱਡਦਾ, ਪਰ ਕੀ ਕਰਾਂ, ਛੱਡੇ ਨਹੀਂ ਜਾਂਦੇ ਹੈਗੇ। ਉਦੋਂ ਯਾਰਾਂ ਦੋਸਤਾਂ ਨੇ ਲਾਤਾ ਨਸ਼ੇ 'ਤੇ, ਬਸ ਉਦੋਂ ਦੀ ਹੀ ਲੱਤ ਲੱਗੀ ਹੋਈ ਆ, ਹੁਣ ਛੁੱਟਦੀ ਨਹੀਂ ਹੈਗੀ। ਆ ਦੂਜਾ ਮੈਨੂੰ ਭੈਣ ਦੇ ਕਤਲ ਨੇ ਖਾ ਲਿਆ ਵੀ ਆਖਰ ਮੇਰੀ ਭੈਣ ਦਾ ਕਤਲ ਕੀਤਾ ਕਿਹਨੇ ਆ। ਪਹਿਲਾਂ ਤਾਂ ਮੈਂ ਨਸ਼ੇ ਕਰਨੇ ਬੰਦ ਕਰਤੇ ਸੀ, ਹੁਣ ਸਗੋਂ ਮੈਂ ਨਸ਼ੇ ਵਧਾਈ ਜਾਂਦਾ। ਮੈਂ ਕਰਾਂ ਕੀ, ਮਜਬੂਰ ਹਾਂ।
ਦੇਖੋ, ਜਿਹੜੀ ਭੈਣ ਦੀ ਗੱਲ ਆ ਉਹ ਤਾਂ ਇਹ ਦੁੱਖ ਆ ਜਿਹੜਾ ਕਦੇ ਨਾ ਪੂਰਾ ਹੋਣ ਵਾਲਾ। ਤੇ ਰਹੀ ਗੱਲ ਨਸ਼ਿਆਂ ਦੀ, ਜੇ ਤੁਸੀਂ ਨਸ਼ੇ ਛੱਡ ਦੋਗੇ ਨਾ ਤਾਂ ਮੈਂ ਤੁਹਾਡਾ ਸਾਥ ਦਊਂਗੀ ਜ਼ਰੂਰ। ਤੁਸੀਂ ਕੋਸ਼ਿਸ਼ ਕਰੋ ਇਸ ਦਲਦਲ ਚੋਂ ਨਿਕਲ ਜਾਓ।
ਕੋਈ ਗੱਲ ਨਹੀਂ, ਕੋਸ਼ਿਸ਼ ਕਰਦਾ ਨਿਕਲਣ ਦੀ, ਪਰ ਜਦੋਂ ਇੱਕ ਵਾਰੀ ਲੱਤ ਲੱਗ ਜੇ ਨਾ, ਔਖਾ ਬਹੁਤ ਹੋ ਜਾਂਦਾ। ਚਲੋ ਕੋਸ਼ਿਸ਼ ਕਰਦਾ ਮੈਂ।
ਹਾਂ ਸੱਚ, ਮੈਂ ਕਿਹੜੀਆਂ ਗੱਲਾਂ ਲੈ ਕੇ ਬਹਿ ਗਈ। ਤੁਹਾਨੂੰ ਨਾ ਨੀਚੇ ਮਾਂ ਬੁਲਾ ਰਹੀ ਹੈ, ਤੁਸੀਂ ਨੀਚੇ ਚੱਲੋ।
ਠੀਕ ਹੈ। ਹੋਰ ਮਾਂ ਆ ਗਈ ਤੂੰ?
ਆ ਗਈ ਪੁੱਤ ਮੈਂ ਤਾਂ।
ਕਿਵੇਂ ਸੀ ਮਾਂ, ਨਾਨਕੇ ਸਾਰੇ ਵਧੀਆ ਸੀ?
ਹਾਂ, ਸਾਰੇ ਠੀਕ ਠਾਕ ਸੀ ਪੁੱਤ। ਆਪਣੇ ਬਾਰੇ ਪੁੱਛਦੇ ਸੀ ਬਸ ਵੀ ਕਿਵੇਂ ਬਣਿਆ, ਕੀ ਬਣਿਆ।
ਅੱਛਾ।
ਉਹ ਲੱਗਦਾ ਉਹ ਵੀ ਸੋਚ ਕਰਦੇ ਆ।
ਹਾਂ, ਉਹ ਤਾਂ ਗੱਲ ਹੈਗੀ ਆ ਮਾਂ ਉਹਦੀ।
ਚੱਲ ਤੂੰ ਮੈਨੂੰ ਐਂ ਦੱਸ ਦੇ, ਮੇਰੇ ਮਗਰੋਂ ਕੋਈ ਆਇਆ ਤਾਂ ਨਹੀਂ ਹੈਗਾ ਘਰੇ?
ਹੂੰ। ਲੈ ਆਉਣਾ ਕਿਹਨੇ ਬੇਬੇ, ਬਸ ਉਹ ਪੁਲਿਸ ਆਈ ਸੀ।
ਅੱਜ ਫੇਰ?
ਹੋਰ।
ਕੀ ਪੁੱਛਦੀ ਸੀ?
ਪੁੱਛਣਾ ਕੀ ਇਹਨਾਂ ਨੇ, ਉਹੀ ਬਸ ਦੀਪੀ ਬਾਰੇ ਵੀ ਦੱਸ ਦਿਓ ਹਜੇ ਵੀ ਜੇ ਤੁਹਾਨੂੰ ਕੁਛ ਪਤਾ ਵੀ ਇਹਦਾ ਕਤਲ ਕਿਵੇਂ ਹੋਇਆ।
ਵੇ ਪੁੱਤ, ਫਿਰ ਤੂੰ ਕਹਿ ਕੀ ਕਹਿ ਕੇ ਟਾਲਿਆ ਉਹਨਾਂ ਨੂੰ?
ਮੈਂ ਤਾਂ ਕਹਿਤਾ ਜੇ ਵੀ ਸਾਨੂੰ ਕੁਛ ਪਤਾ ਹੁੰਦਾ ਪਰ ਤੁਹਾਨੂੰ ਕਾਹਤੋਂ ਅਸੀਂ ਕਹਿੰਦੇ।
ਹਮ, ਤੇ ਜਦੋਂ ਪੁਲਿਸ ਆਈ ਸੀਗੀ, ਆਹ ਗਗਨ ਹੈਗੀ ਸੀ ਇੱਥੇ?
ਹੂੰ। ਉਹ ਹਾਂ ਹਾਂ ਉਹ ਹਾਂ ਮਾਂ ਸੱਚ।
ਅੰਦਰ ਅੰਦਰ ਬੈਠੀ ਸੀ ਉਹ? ਹਾਂ।
ਇਹਦੇ ਬਾਰੇ ਵੀ ਪੁੱਛਦੇ ਸੀ।
ਕਿਹਦੇ ਬਾਰੇ?
ਆਹ, ਗਗਨ ਬਾਰੇ ਵੀ ਕੌਣ ਹੈ ਇਹ।
ਹਾਂ ਹਾਂ।
ਮੈਂ ਆਖਿਆ ਜੀ ਇਹ ਤਾਂ ਕਿਰਾਏ 'ਤੇ ਰਹਿੰਦੀ ਉਰੇ।
ਇਹ ਤਾਂ ਨਹੀਂ ਬੋਲੀ ਬੋਲੀ ਹੈਗੀ ਕੁਛ ਫਿਰ?
ਹਮ, ਨਾ ਮਾਂ, ਇਹਨੇ ਤਾਂ ਕੀ ਬੋਲਣਾ, ਇਹਨੇ ਤਾਂ ਕੁਝ ਨਹੀਂ ਬੋਲਿਆ ਹੈਗਾ।
ਹਮ, ਕਈ ਵਾਰੀ ਮਹਾਂ ਕੀ ਪਤਾ ਲੱਗਦਾ ਵਿੱਚ ਮਾਰਤੀ ਹੋਵੇ ਪਕਾਈ।
ਨਾ ਨਾ ਮਾਂ, ਐਂ ਤਾਂ ਕਾਹਨੂੰ, ਮੈਂ ਤੈਨੂੰ ਹੀ ਕਹਿਣਾ ਮਾਂ, ਮਾਂ ਤੂੰ ਨਾ ਉਹਦੇ ਲਈ ਕੋਈ ਗੱਲ ਕਰੀ, ਕਦੇ ਕੱਲ੍ਹ ਨੂੰ ਆਪਾਂ ਫਸ ਜਾਈਏ। ਹੂੰ ਕਦੇ ਦੱਸ ਦਿਓ।
ਮੈਂ ਬੌਲੀ ਆ ਭਲਾ, ਆਪਦੇ ਘਰ ਦੀ ਗੱਲ ਉਹਨੂੰ ਦੱਸੂਗੀ ਬਗਾਨੀ ਨੂੰ? ਹੈਂ, ਊਂ ਤਾਂ ਚੱਲ ਮੈਨੂੰ ਸਿਆਣੀ ਲੱਗਦੀ ਐ, ਪਰ ਫੇਰ ਵੀ ਪੁੱਤ ਕਿਸੇ ਦੇ ਅੰਦਰ ਵੜ ਕੇ ਨਹੀਂ ਆਪਾਂ ਨੇ ਦੇਖਿਆ ਹੈਗਾ। ਘਰ ਦੀ ਗੱਲ ਨਾ ਬਾਹਰ ਭਾਫ ਨਹੀਂ ਕੱਢਿਆ ਕਰਦੇ।
ਹਾਂ ਮਾਂ, ਤਾਂ ਵੀ ਤੈਨੂੰ ਮੈਂ ਕਹਿਣਾ ਮਾਂ, ਕਈ ਵਾਰ ਕਦੇ ਦੱਸ ਦੇ, ਫਿਰ ਔਖਾ ਹੋ ਜਾਊਗਾ ਮਾਂ।
ਨਾ ਤੂੰ ਫਿਕਰ ਨਾ ਕਰ ਪੁੱਤ।
ਤੇ ਉਹ ਚਾਹ ਪਾਣੀ ਲਿਆਵਾਂ ਬੇਬੇ?
ਚਾਹ ਉਹ ਲੱਗੀ ਹੈ ਗਗਨ ਬਣਾਉਣਾ। ਉਹ ਪਹਿਲਾਂ ਊਂ ਕਹਿੰਦੀ ਸੀ ਚਾਹ ਬਣਾਉਣੀ ਆ, ਮਹਾਂ ਪਹਿਲਾਂ ਉਹ ਜੱਸੀ ਨੂੰ ਬੁਲਾ ਲਿਆ, ਫਿਰ ਤੈਨੂੰ ਲਿਆਈ ਬੁਲਾ ਕੇ, ਉਹ ਹੁਣ ਚਾਹ ਲੱਗ ਰਹੀ ਹੈ ਬਣਾਉਣਾ।
ਅੱਛਾ, ਠੀਕ ਹੈ ਠੀਕ ਹੈ।
ਨਾ ਐਂ ਤਾਂ ਦੇਖ ਕੇ ਉਹ ਬਹੁਤ ਸਿਆਣੀ ਲੱਗਦੀ ਹੈ। ਚੱਲ ਨਾਲੇ ਆਪਾਂ ਨੂੰ ਸੁੱਖ ਸਾਰਾ ਹੋ ਜਾਊਗਾ, ਮੈਥੋਂ ਇੰਨਾ ਕੰਮ ਬਣਦਾ ਨਹੀਂ ਹੈਗਾ।
ਹਾਂ ਐਂ ਤਾਂ ਹਾਂ ਐਂ ਤਾਂ ਮਾਂ ਸਿਆਣੀ ਆ ਉਹ, ਵਧੀਆ।
ਹੂੰ, ਸਾਰੀ ਜ਼ਿੰਮੇਵਾਰੀ ਸਮਝਦੀ ਹੈ ਮੈਨੂੰ ਲੱਗਦਾ ਹੈ ਨਾ।
ਤੇ ਹਾਂ ਮਾਂ, ਚੱਲ ਮਾਂ ਫਿਰ ਮੈਂ ਤੈਨੂੰ ਚਾਹ ਲੈ ਕੇ ਆਉਣਾ ਹੈ।
ਹਾਂ ਲਿਆ ਪੁੱਤ। ਆਹ ਪੁਲਿਸ ਨੇ ਵੀ ਜਾਨ ਖਾ ਲਈ, ਨਿੱਤ ਦਾ ਗੇੜਾ ਹੋ ਗਿਆ ਇਹਦਾ, ਪਤਾ ਨਹੀਂ ਕਿੱਦਾਂ ਖਹਿੜਾ ਛੱਡੂਗੀ।
ਚੱਲ ਵਧੀਆ ਹੋਇਆ, ਗਗਨ ਕਹਿੰਦੀ ਮੈਂ ਫੜਾ ਦੇਣੀ ਬੇਬੇ ਨੂੰ ਚਾਹ। ਹੁਣ ਐਂ ਕਰਦਾ ਯਾਰ, ਮੈਸਾਂ ਦਾ ਵੀ ਟਾਈਮ ਹੋ ਗਿਆ, ਇਹਨੂੰ ਸੰਨੀ ਸੁੰਨੀ ਕਰ ਦੇਣਾ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬੇਬੇ ਤੋਂ ਗੱਲ ਲੁਕੋਈ ਤੇ ਉਹਨਾਂ ਨੂੰ ਦੱਸਿਆ ਨਹੀਂ।
ਇੱਕ ਮਿੰਟ, ਤੁਹਾਨੂੰ ਕਿਵੇਂ ਪਤਾ ਲੱਗਿਆ ਇਹਦੇ ਬਾਰੇ?
ਮੈਂ ਤੁਹਾਡੀ ਗੱਲ ਸੁਣ ਲਈ ਸੀ।
ਮੇਰੀ ਗੱਲ ਸੁਣ ਲਾ, ਅੱਗੇ ਤੋਂ ਨਾ ਸਾਡੀ ਤਾਂ ਕੋਈ ਗੱਲ ਨਹੀਂ ਸੁਣਨੀ ਹੈਗੀ। ਜੇ ਮੈਨੂੰ ਪਤਾ ਲੱਗ ਗਿਆ ਨਾ ਵੀ ਤੂੰ ਅੱਗੇ ਤੋਂ ਇਹੀ ਹਰਕਤ ਕਰਨੀ ਆ, ਤਾਂ ਤੈਨੂੰ ਘਰੋਂ ਬਾਹਰ ਕੱਢ ਦਾਂਗੇ।
ਸੌਰੀ, ਮੈਂ ਅੱਗੇ ਤੋਂ ਇਸ ਗੱਲ ਦਾ ਧਿਆਨ ਰੱਖੂੰਗੀ, ਮੈਂ ਨਹੀਂ ਸੁਣਦੀ।
ਇੱਥੇ ਕਿਰਾਏ ਤੇ ਰਹਿਣਾ ਹੀ ਆ ਤੂੰ, ਕਿਰਾਏ ਤੇ ਰਹਿ।
ਠੀਕ ਹੈ ਜੀ, ਮੈਂ ਤੁਹਾਡੇ ਨਾਲ ਕੰਮ ਕਰਵਾਵਾਂ?
ਨਾ ਬਸ, ਮੈਂ ਤਾਂ ਆਪ ਹੀ ਕਰ ਲੂੰਗਾ, ਤੂੰ ਜਾ ਕੇ ਆਪਦਾ ਕੰਮ ਕਰ ਲੈ।
ਠੀਕ ਹੈ।
ਲੈ ਚਾਹ ਦੀ ਘੁੱਟ ਤਾਂ ਪੀ ਲਈ, ਹੁਣ ਕੋਈ ਕੰਮ ਧੰਦਾ ਦੇਖਾਂ। ਲੈ ਆਹ ਕੁੜੀ ਨੇ ਤਾਂ ਸਾਰਾ ਹੀ ਕੰਮ ਨਿਬੇੜ ਰੱਖਿਆ ਹੈਗਾ, ਉਹ ਵੀ ਕਿੰਨੀ ਸਾਫ਼ ਸਫਾਈ ਦੇ ਨਾਲ। ਇਹਨੇ ਤਾਂ ਕੋਈ ਕੰਮ ਛੱਡਿਆ ਹੀ ਨਹੀਂ ਹੈਗਾ।
ਆਂਟੀ ਜੀ, ਕੋਈ ਕੰਮ ਹੈਗਾ ਤਾਂ ਦੱਸ ਦਿਓ ਮੈਨੂੰ, ਸ਼ਾਮ ਹੋ ਗਈ, ਰੋਟੀ ਪਾਣੀ ਦਾ।
ਹਾਂ ਪੁੱਤ। ਹਾਂ ਪੁੱਤ, ਰੋਟੀ ਪਾਣੀ ਦਾ ਤਾਂ ਆਪਾਂ ਕਰਨਾ ਹੀ ਹੈ, ਤੇ ਰਸੋਈ 'ਚ ਤਾਂ ਇੱਥੇ ਕੋਈ ਕੰਮ ਹੈ ਹੀ ਨਹੀਂਗਾ। ਤੂੰ ਤਾਂ ਕੰਮ ਕਿੰਨਾ ਸਾਫ਼ ਸਫਾਈ ਦੇ ਨਾਲ ਕੀਤਾ ਹੋਇਆ। ਸੱਚੀ ਪੁੱਤ, ਮੈਨੂੰ ਤਾਂ ਨਾ ਆਪਦੇ ਹੱਥੀਂ ਕਰੇ ਬਿਨਾਂ ਮਾਣ ਨਹੀਂ ਆਉਂਦਾ ਹੈਗਾ ਕੰਮ, ਪਰ ਤੂੰ ਤਾਂ ਮੇਰੇ ਨਾਲ ਵੀ ਵਧੀਆ ਕੀਤਾ ਹੋਏਗਾ।
ਆਂਟੀ ਜੀ, ਕਾਹਦੀ ਸਬਜ਼ੀ ਬਣਾਉਣੀ ਦੱਸ ਦਿਓ, ਮੈਂ ਕੱਟ ਲੈਂਦੀ ਹਾਂ।
ਹਾਂ ਚੱਲ ਪੁੱਤ ਕੋਈ ਨਾ, ਆਪਾਂ ਬਾਹਰੇ ਬਹਿ ਕੇ ਨਾਲੇ ਗੱਲਾਂ ਬਾਤਾਂ ਕਰ ਲਾਂਗੇ, ਨਾਲੇ ਦਾਲ ਪਾਣੀ ਕੱਟ ਲਾਂਗੇ। ਆ ਜਾ।
ਠੀਕ ਹੈ ਜੀ, ਚਲੋ।
ਹੈ ਗਗਨ,
ਹਾਂਜੀ ਆਂਟੀ।
ਮੈਨੂੰ ਜੱਸੀ ਦੱਸਦਾ ਸੀ ਵੀ ਘਰੇ ਪੁਲਿਸ ਆਈ ਸੀ,
ਹਾਂਜੀ,
ਕੀ ਕੁਛ ਪੁੱਛਦੀ ਸੀ ਪੁੱਤ?
ਮੈਨੂੰ ਤਾਂ ਜੀ ਇਹ ਪੁੱਛਦੇ ਸੀ ਕਿ ਜੇ ਕੋਈ ਤੈਨੂੰ ਦੀਪੀ ਦੇ ਕਾਤਿਲ ਬਾਰੇ ਕੁਛ ਪਤਾ ਤਾਂ ਦੱਸ ਦੇ। ਮੈਂ ਤਾਂ ਕਹਿ ਤਾ ਵੀ ਮੈਂ ਆਈ ਤਾਂ ਹਜੇ ਕੱਲ੍ਹ ਹੈ, ਮੈਨੂੰ ਕੀ ਪਤਾ। ਮੈਂ ਸਾਫ਼-ਸਾਫ਼ ਮਨਾ ਕਰਤਾ ਤੇ ਜਦੋਂ ਮੈਨੂੰ ਕੁਛ ਪਤਾ ਹੀ ਨਹੀਂ।
ਸਹੀ ਗੱਲ ਹੈ ਪੁੱਤ, ਤੈਨੂੰ ਤਾਂ ਹੁਣ ਪਤਾ ਕਿੱਥੋਂ ਹੋਣਾ ਸੀ, ਪਤਾ ਤਾਂ ਸਾਨੂੰ ਨਹੀਂ ਹੈਗਾ।
ਹਾਂਜੀ
ਜੇ ਭਲਾ ਮੈਨੂੰ ਪਤਾ ਹੁੰਦਾ ਬਈ ਮੇਰੀ ਧੀ ਦਾ ਕਤਲ ਕਿਹਨੇ ਕੀਤਾ, ਤਾਂ ਮੈਂ ਇਨਸਾਫ ਨਾ ਦਵਾ ਦਿੰਦੀ ਮੇਰੀ ਧੀ ਨੂੰ।
ਹਾਂਜੀ ਹਾਂਜੀ, ਪਰ ਇਹ ਪੁਲਿਸ ਵਾਲਿਆਂ ਵਾਲਾ ਪੰਗਾ ਪਾਇਆ ਕਿਹਨੇ ਆਂਟੀ ਜੀ?
ਓਹੋ ਪੁੱਤ, ਆ ਜਿਹੜਾ ਮੇਰਾ ਜੰਮਿਆ ਹੈ ਨਾ ਨਕੰਮਾ, ਇਹਦੀ ਕਰਤੂਤ ਹੈ ਸਾਰੀ। ਨਹੀਂ ਮੈਂ ਤਾਂ ਉਦੋਂ ਬਥੇਰਾ ਜ਼ੋਰ ਲਾਇਆ ਵੇ ਪੁੱਤ ਤੂੰ ਇਹਨਾਂ ਚੱਕਰਾਂ 'ਚ ਨਾ ਪੈ ਨਾ ਪੈ, ਪਰ ਇਹਨੇ ਮੇਰੀ ਇੱਕ ਨਾ ਮੰਨੀ। ਇਹ ਤੇ ਉਹ ਇੱਕ ਕੁੜੀ ਦਾ ਸਹੁਰਾ, ਦੋਨੇ ਜਣੇ ਲੱਗ ਕੇ ਉਹ ਥਾਣੇ 'ਚ ਜਾ ਕੇ ਰਿਪੋਰਟ ਦੇ ਆਏ ਹੈਂ। ਹੁਣ ਉਹ ਪੁਲਿਸ ਤੋਂ ਨਾ ਤਾਂ ਕੁਛ ਬਣਦਾ ਨਾ ਕਰਦਾ, ਤੀਏ ਦਿਨ ਆ ਜਾਂਦੀ ਹੈ ਚੱਕ ਕੇ ਮੂੰਹ। ਸਾਨੂੰ ਤਾਂ ਸ਼ਰਮ ਵੀ ਆਉਂਦੀ ਹੈ ਭਈ ਵੀਹੀ ਵਿਹੜੇ ਤੋਂ ਕੀ ਕਹਿਣਗੇ ਲੋਕ ਵੀ ਇਹਨਾਂ ਦੇ ਹਜੇ ਤੱਕ ਪੁਲਿਸ ਗੇੜੇ ਮਾਰੀ ਜਾਂਦੀ ਹੈ, ਕੁੜੀ ਦਾ ਕਿੱਦਾਂ ਦਾ ਭੋਗ ਪਿਆ।
ਤੇ ਆਂਟੀ ਜੀ, ਤੁਹਾਨੂੰ ਮਾੜਾ ਮੋਟਾ ਵੀ ਨਹੀਂ, ਮਤਲਬ ਕਿਸੇ ਤੇ ਕੋਈ ਸ਼ੱਕ ਜਾਂ ਕੁਛ ਤਾਂ ਆਪਾਂ ਨੂੰ ਪਤਾ ਹੀ ਹੁੰਦਾ, ਕਿਸੇ ਨਾਲ ਕੋਈ ਲਾਗ ਡਾਟ ਪੁਰਾਣੀ?
ਨਾ ਨਾ ਪੁੱਤ, ਨਾ ਹੀ ਤਾਂ ਸਾਨੂੰ ਕਿਸੇ ਤੇ ਸ਼ੱਕ ਹੈਗਾ ਤੇ ਨਾ ਹੀ ਸਾਡੀ ਕਿਸੇ ਨਾਲ ਦੁਸ਼ਮਣੀ ਹੈਗੀ। ਨਾਲੇ ਮੇਰੀ ਧੀ ਤਾਂ ਬਾਹਲੀ ਸਿਆਣੀ ਸੀ, ਭਲਾ ਉਹਦੀ ਜਵਾਖੜੀ ਦੀ ਕਿਸੇ ਨਾਲ ਕੀ ਦੁਸ਼ਮਣੀ ਹੋ ਸਕਦੀ ਹੈ ਭਲਾ?
ਇਹ ਵੀ ਗੱਲ ਹੈ, ਕਿਸੇ ਨਾਲ ਕੋਈ ਦੁਸ਼ਮਣੀ ਨਹੀਂ।
ਕੋਈ ਲਾਗ ਡਾਟ ਨਹੀਂ, ਤਾਂ ਕਾਤਿਲ ਹੋ ਕੌਣ ਸਕਦਾ?
ਕੀ ਪਤਾ ਲੱਗਦਾ ਪੁੱਤ ਕਿਹਨੇ ਕੋਈ ਅਕੇ ਬੈਰ ਕੱਢਿਆ ਸਾਡੇ ਨਾਲ, ਜਿਹੜੀ ਅਕੇ ਮੇਰੀ ਧੀ ਵਿਚਾਰੀ ਸਾਡੇ ਅਕੇ ਘਰੋਂ ਨਾਲੇ ਜਹਾਨੋਂ ਵਗ ਗਈ। ਮਹੀਨਾ ਕੁ ਰਹਿੰਦਾ ਸੀ ਉਹਦੇ ਵਿਆਹ ਨੂੰ, ਕਿੱਥੇ ਸਹੁਰੇ ਜਾਣਾ ਸੀ ਉਹਨੇ, ਕਿੱਥੇ ਅਕੇ ਰੱਬ ਨੂੰ ਪਿਆਰੀ ਹੋ ਗਈ।
ਚਲੋ ਕੋਈ ਗੱਲ ਨਹੀਂ ਆਂਟੀ ਜੀ, ਆਪਾਂ ਸਬਜ਼ੀ ਕੱਟਦੇ ਹਾਂ, ਬਣਾਉਣੇ ਆ, ਫਿਰ ਰੋਟੀ ਖਾਂਦੇ ਹਾਂ, ਐਵੇਂ ਟੈਨਸ਼ਨ ਨਾ ਲਿਆ ਕਰੋ, ਸਭ ਠੀਕ ਹੋ ਜੂਗਾ।
ਹਾਂ ਹਾਂ ਪੁੱਤ, ਹੋ ਤਾਂ ਮੈਂ ਤੈਨੂੰ ਵੀ ਕਹਿੰਦੀ ਸੀ ਵੀ ਤੂੰ ਨਾ ਬਹੁਤੀਆਂ ਨਾ ਗੱਲਾਂ ਜਿਹੇ ਚ ਵੜਿਆ ਕਰ, ਜਿਹੜਾ ਕੁਛ ਹੋਣਾ ਸੀ ਭਾਈ ਉਹ ਤਾਂ ਹੁਣ ਹੋ ਗਿਆ। ਹੁਣ ਸਾਰੀ ਉਮਰ ਉਹਨਾਂ ਨੂੰ ਯਾਦ ਕਰ ਕਰਕੇ ਐਂ ਤਾਂ ਫਿਰ ਜ਼ਿੰਦਗੀ ਵੀ ਨਹੀਂ ਲੰਘਦੀ ਹੈਗੀ, ਐਂ ਤਾਂ ਹੁਣ ਫਿਰ ਭੁੱਲਣਾ ਹੀ ਪਊਗਾ ਨਾ।
ਇਹ ਤਾਂ ਗੱਲ ਹੈਗੀ ਆਂਟੀ ਜੀ, ਉਹ ਤਾਂ ਬਸ ਤੁਸੀਂ ਪੁੱਛ ਲਿਆ ਤੇ ਮੈਂ ਗੱਲ ਤੋਰ ਲਈ।
ਹਾਂ ਹਾਂ ਪੁੱਤ।
ਹੋਰ ਦੱਸੋ ਆਂਟੀ ਜੀ, ਤੁਸੀਂ ਪਿੰਡ ਗਏ ਸੀ, ਸਾਰੇ ਠੀਕ ਸੀ?
ਹਾਂ ਪੁੱਤ, ਸਾਰੇ ਠੀਕ ਠਾਕ ਸੀ। ਹੋ ਜੱਸੇ ਦੇ ਮਾਮੇ ਹੋਰਾਂ ਨਾ ਫਿਕਰ ਕਰਦੇ ਨੇ, ਉਹਨਾਂ ਨੇ ਵੀ ਪੁੱਛਿਆ ਸੀ ਭੈਣੇ ਕੀ ਬਣਿਆ। ਮੈਂ ਕਿਹਾ ਭਾਈ ਹਲੇ ਤੱਕ ਤਾਂ ਕੁਛ ਨਹੀਂ ਬਣਿਆ ਹੈਗਾ, ਕੁਛ ਨਹੀਂ ਪਤਾ ਲੱਗਿਆ ਲੁੱਗਿਆ ਹੈਗਾ। ਬਾਕੀ ਇਹ ਵੀ ਹੋ ਸਕਦਾ ਵੀ ਕਈ ਵਾਰੀ ਕੋਈ ਹਾਦਸਾ ਹੋ ਗਿਆ ਹੋਵੇ, ਕਿਸੇ ਤੋਂ ਭੁੱਲੇ ਚੁੱਕੇ ਕਾਸੇ ਦੇ ਥੱਲੇ ਥੁੱਲੇ ਨਾ ਆ ਗਈ ਹੋਵੇ ਕੁੜੀ, ਕੀ ਪਤਾ ਇਹੋ ਜਿਹਾ ਵਿਚਾਰੀ ਨਾਲ ਕੀ ਬਣਿਆ, ਤੇ ਪੁਲਿਸ ਕੁਛ ਹੋਰ ਹੀ ਸੋਚੀ ਜਾਂਦੀ ਹੋਵੇ। ਹੂੰ
ਹਾਂਜੀ, ਹੋ ਸਕਦਾ ਹੈ ਆਂਟੀ।
ਹੁਣ ਨੂੰ ਤਾਂ ਪੁੱਤ ਕੁਛ ਵੀ ਹੋ ਸਕਦਾ।
ਚਲੋ ਆਪਾਂ ਵੀ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ।
ਚੱਲ ਹਾਂ ਹਾਂ, ਮੈਂ ਵੀ ਐਂ ਕਹਿੰਦੀ ਸੀ ਪੁੱਤ,
ਤੁਸੀਂ ਇਹ ਦੱਸੋ ਆਲੂਆਂ 'ਚ ਕੀ ਪਾਉਣਾ ਹੈ?
ਆਲੂਆਂ 'ਚ ਛੋਲੇ ਭਿਉਂਤੇ ਨਹੀਂ ਤੈਂ?
ਹਾਂ, ਮੈਂ ਛੋਲੇ ਤਾਂ ਭਿਉਂਤੇ ਸੀ ਸੱਚ, ਉਹ ਮੇਰੀ ਵੀ ਦਿਮਾਗ 'ਚੋਂ ਨਿਕਲ ਗਏ।
ਚੱਲ ਪੁੱਤ ਫਿਰ ਕਵੇਲਾ ਹੋ ਜਾਂਦਾ ਰੋਟੀ ਟੁੱਕ ਨੂੰ, ਤੂੰ ਆਹ ਕਰ ਲੈ, ਮੈਂ ਆਟਾ ਉਟਾ ਗੁੰਨ ਲੈਂਦੀ ਹਾਂ, ਹੋਰ ਟਾਈਮ ਨਾਲ ਖਾ ਕੇ ਪਰਾਂ ਪਵਾਂਗੇ।
ਠੀਕ ਹੈ ਜੀ।
ਹਾਏ ਹਾਏ।
ਸਮਝ 'ਚੋਂ ਬਾਹਰ ਹੋ ਰਹੀ ਹੈ ਗੱਲ, ਕਾਤਿਲ ਕੀਤਾ ਕਿ ਨਹੀਂ ਹੋ ਸਕਦਾ? ਮੈਨੂੰ ਤਾਂ ਇਹ ਗੱਲਾਂ ਤੋਂ ਇੰਨੇ ਭੋਲੇ ਲੱਗਦੇ ਨੇ, ਇਹ ਤਾਂ ਨਹੀਂ ਆਪਣੀ ਕੁੜੀ ਦੇ ਕਾਤਿਲ ਹੋ ਸਕਦੇ।
ਗੁਰੀ ਨਹੀਂ ਲੱਭ ਰਿਹਾ, ਰਾਤ ਦਾ ਗਿਆ ਹੋਇਆਗਾ। ਮੈਨੂੰ ਤਾਂ ਫਿਕਰ ਵੱਡ ਵੱਡ ਖਾਂਦੀ ਹੈਗੀ, ਕਿਸੇ ਨੇ ਨੂੰਹ ਦਾ ਕਤਲ ਕਰਤਾ ਤੇ ਕੀ ਪਤਾ ਲੱਗਦਾ ਕੋਈ ਮਗਰ ਪਿਆ ਹੋਇਆ ਬੱਚਿਆਂ ਦੇ, ਗੱਲਬਾਤ ਹੋਵੇ ਕੁੜੀ ਦੀ, ਅਗਲਾ ਕਹਿੰਦਾ ਉਹਨੂੰ ਮਾਰ ਦਈਏ। ਕਿੱਥੇ ਪਤਾ ਕਰਾਂ ਉਹਦਾ ਮੈਂ। ਚੱਲ ਮਨਾ। ਉਹ ਗੁਰੀ, ਤੂੰ ਪੁੱਤ ਤੂੰ ਦੱਸ ਤਾਂ ਮੈਨੂੰ ਜਾਂਦਾ, ਮੈਨੂੰ ਫਿਕਰ ਵੱਡ ਵੱਡ ਖਾਈ ਜਾਂਦਾਗਾ।
ਉਹ ਬਾਪੂ, ਤੈਨੂੰ ਕਾਹਦੀ ਫਿਕਰ ਹੋਈ ਜਾਂਦੀ ਆ? ਮੈਂ ਤੈਨੂੰ ਦੱਸ ਕੇ ਤਾਂ ਗਿਆ।
ਦੱਸ ਕੇ ਗਿਆ ਪੁੱਤ, ਹੁਣ ਮੇਰੇ ਨਹੀਂ ਚੇਤੇ ਹੈਗਾ ਪੁੱਤ। ਡਰ ਲੱਗਦਾਗਾ ਵੀ ਪਹਿਲਾਂ ਨੂੰਹ ਕਤਲ ਹੋ ਗਈ, ਕੋਈ ਊਂ ਵੈਰ ਕੱਢ ਜੇ ਕੋਈ, ਕੀ ਕਰਾਂਗੇ ਫਿਰ? ਮੈਨੂੰ ਐਂ ਦੱਸ, ਕੋਈ ਮਗਰ ਪਿਆ ਲੱਗਦਾ ਮੈਨੂੰ ਤਾਂ।
ਉਹ ਚੱਲ ਬਾਪੂ ਕੋਈ ਨਾ, ਉਹ ਮੈਂ ਤਾਂ ਖੇਤ ਗਿਆ ਸੀ, ਰਾਤ ਤਾਂ ਲਾਈਟ ਭੱਗ ਗਈ ਸੀ, ਪਰ ਅੱਜ ਆਈ ਆ ਦੁਬਾਰੇ, ਤਾਂ ਕਰਕੇ ਮੈਂ ਪਾਣੀ ਲਾ ਕੇ ਆਇਆ ਕਣਕ ਨੂੰ।
ਚਲੋ ਸ਼ੁਕਰ ਹੈ, ਸ਼ੁਕਰ ਹੈ ਪੁੱਤ, ਸ਼ੁਕਰ ਹੈ। ਚੱਲ ਚਾਹ ਪਾਣੀ ਪੀ।
ਤੁਸੀਂ ਫੇਰ ਸਵੇਰੇ ਸਵੇਰੇ ਪੀਣ ਲੱਗ ਗਏ। ਮੈਂ ਤੁਹਾਨੂੰ ਕੱਲ੍ਹ ਕੀ ਸਮਝਾਇਆ ਸੀਗਾ ਵੀ ਤੂੰ ਨਸ਼ੇ ਛੱਡ ਦੇ।
ਉਹ ਤੂੰ ਸਵੇਰੇ ਸਵੇਰੇ ਹੀ ਲੱਗ ਗਈ ਹੈ ਮੇਰਾ ਦਿਮਾਗ ਖਾਣ। ਜਾ ਕੇ ਤੂੰ ਆਪਦਾ ਕੰਮ ਕਰ ਲਾ। ਉਹ ਮੈਨੂੰ ਤਾਂ ਮੇਰੀ ਮਾਂ ਨਹੀਂ ਟੋਕਦੀ ਹੈਗੀ, ਤੂੰ ਕੌਣ ਆ ਮੈਨੂੰ ਟੋਕਣ ਵਾਲੀ?
ਹੈਗੀ ਤਾਂ ਮੈਂ ਕੋਈ ਨਹੀਂ ਹੈਗੀ ਤੈਨੂੰ ਰੋਕਣ ਵਾਲੀ, ਪਰ ਫੇਰ ਵੀ ਮੈਂ ਤੈਨੂੰ ਸਮਝਾਉਣੀ ਆ। ਕੀ ਮਿਲਦਾ ਤੈਨੂੰ ਇਹ ਨਸ਼ੇ ਕਰਕੇ? ਤੂੰ ਛੱਡ ਦੇ।
ਉਹ ਮੈਨੂੰ ਤਾਂ ਤੇਰੀ ਨਹੀਂ ਸਮਝ ਆਉਂਦੀ, ਤੈਨੂੰ ਪ੍ਰੋਬਲਮ ਕੀ ਆ? ਹੈਂ, ਇਹ ਘਰ ਦਾ ਮਾਲਕ ਮੈਂ ਆ, ਤੂੰ ਨਹੀਂ ਹੈਗੀ। ਤੂੰ ਇਹ ਘਰ 'ਚ ਕਿਰਾਏ ਤੇ ਰਹਿਣਾ ਹੀ ਆ, ਕਿਰਾਏ ਤੇ ਰਹਿ ਲੈ ਚੰਗੀ ਤਰ੍ਹਾਂ, ਮੇਰੇ ਕੰਮਾਂ ਦੇ ਵਿੱਚ ਦਖਲਅੰਦਾਜ਼ੀ ਨਾ ਦੇ।
ਦੇਖ, ਮੈਂ ਤੈਨੂੰ ਇੱਕ ਦੋਸਤ ਨਾਤੇ ਸਮਝਾ ਰਹੀ ਆ, ਤੂੰ ਇਹ ਛੱਡ ਸਕਦਾ ਹੈ, ਪਰ ਤੂੰ ਜਾਣਬੁੱਝ ਕੇ ਛੱਡ ਨਹੀਂ ਰਿਹਾ। ਕੋਸ਼ਿਸ਼ ਕਰ, ਤੂੰ ਕਿਉਂ ਆਪਦੀ ਸਿਹਤ ਗਾ ਰਿਹਾਗਾ? ਨਸ਼ੇ ਕਰਕੇ ਤੈਨੂੰ ਮਿਲਦਾ ਕੀ ਹੈਗਾ?
ਤੈਂ ਕੀ ਲੈਣਾ ਯਾਰ, ਮੈਂ ਤਾਂ ਆਪਦੀ ਪੀਨਾ ਨਾ। ਤੂੰ ਮੈਨੂੰ ਐਂ ਦੱਸ, ਮੈਂ ਤੈਥੋਂ ਲੈ ਕੇ ਪੀਨਾ ਕਿ ਤੇਰੇ ਪਿਓ ਤੋਂ ਲੈ ਕੇ ਪੀਨਾ ਮੈਂ?
ਜੱਸ, ਇਹ ਤੁਸੀਂ ਕਿਵੇਂ ਗੱਲ ਕਰ ਰਹੇ ਹੋ? ਮੈਨੂੰ ਨਾ ਤੁਹਾਡਾ ਇਹ ਸੁਭਾਅ ਜਮਾਂ ਹੀ ਚੰਗਾ ਨਹੀਂ ਲੱਗਿਆ।
ਉਹ ਤੁਸੀਂ ਨੇ ਕੀ ਲੈਣਾ ਮੇਰੇ ਸੁਭਾਅ ਤੋਂ? ਤੁਸੀਂ ਜਾ ਕੇ ਆਪਦਾ ਕੰਮ ਕਰ ਲਓ, ਉਹ ਨਾ ਮੇਰੇ ਨਾਲ ਵਾਧੂ ਬੋਲੀ ਚੱਲੋ।
ਕੰਮ ਤਾਂ ਮੈਂ ਕਰ ਲੂੰਗੀ, ਫੇਰ ਵੀ ਛੇ ਮੈਂ ਲੈਣਾ ਨਹੀਂ ਕੁਛ। ਮੈਂ ਤੁਹਾਨੂੰ ਸਮਝਾ ਤਾਂ ਸਕਦੀ ਹਾਂ, ਇਹ ਤੁਸੀਂ ਗਲਤ ਕਰ ਰਹੇ ਹੋ। ਪਲੀਜ਼ ਤੁਸੀਂ ਨਸ਼ੇ ਛੱਡ ਦਿਓ।
ਮੈਨੂੰ ਲੱਗਦਾ ਤੂੰ ਨਹੀਂ ਹਟਣਾ ਨਾ ਬੋਲਣੋਂ, ਮੈਨੂੰ ਹੀ ਜਾਣਾ ਪੈਣਾ। ਸਾਰੇ ਮੂਡ ਦੀ ਐਸੀ ਤੈਸੀ ਕਰਤੀ। ਮਸਾਂ ਇੰਨੇ ਦਿਨਾਂ ਬਾਅਦ ਪੀਣ ਲੱਗਿਆ ਸੀ ਅੱਜ ਮੈਂ।
ਮੈਨੂੰ ਤੇਰੀ ਫਿਕਰ ਆ ਪਾਗਲਾ, ਆਪਣਾ ਸਮਝ ਕੇ ਸਮਝਾ ਰਹੀ ਸੀ ਤੈਨੂੰ। ਮੰਨਿਆ ਮੈਂ ਤੈਨੂੰ ਦਿਲ ਦੀ ਗੱਲ ਨਹੀਂ ਦੱਸ ਸਕਦੀ, ਪਰ ਪਿਆਰ ਤਾਂ ਹੈ ਨਾ ਤੇਰੇ ਨਾਲ।
ਓ ਮਾਂ,
ਵੇ ਕੀ ਹੋ ਗਿਆ ਪੁੱਤ?
ਓ ਮਾਂ, ਆ ਕੁੜੀ ਨੂੰ ਸਮਝਾ ਲਾ ਤੂੰ, ਆ ਸਵੇਰੇ ਸਵੇਰੇ ਲੱਗੇ ਨੇ ਮੇਰਾ ਦਿਮਾਗ ਖਾਣ।
ਕਿਉਂ, ਕੀ ਕਹਤਾ ਉਹਨੇ ਸਵੇਰੇ ਸਵੇਰੇ ਤੈਨੂੰ?
ਕਹਿਣਾ ਕੀ ਆ, ਆ ਪੁੱਠਾ ਸਿੱਧਾ ਇਹ ਬੋਲਦੀ ਆ।
ਪੁੱਠਾ ਸਿੱਧਾ ਬੋਲਦੀ ਆ? ਬੇ ਪੁੱਤ, ਅਹੀ ਜੀ ਕੀ ਗੱਲ ਕਹਿਤੀ?
ਹਾਂ।
ਮੈਨੂੰ ਵੀ ਪਤਾ ਲੱਗੇ ਗੱਲ ਦਾ, ਮੈਂ ਫੇਰ ਹੀ ਉਹਨੂੰ ਸਮਝਾਊਂ।
ਓ ਮਾਂ, ਤੂੰ ਉਹਨੂੰ ਬਸ ਐਂ ਕਹਿ ਦੇ ਵੀ ਜੇ ਇਹ ਘਰ ਚ ਰਹਿਣਾ ਨਾ, ਉਹ ਕੁਝ ਵੀ ਨਾ ਕਹੇ। ਜਾਂ ਤੂੰ ਉਹਨੂੰ ਐਂ ਕਰ, ਘਰੋਂ ਬਾਹਰ ਕੱਢ ਦੇ, ਹੋਰ ਕੀ ਆ।
ਵੇ ਪੁੱਤ, ਘਰੋਂ ਬਾਹਰ ਕੱਢ ਕੇ ਲੈ ਦੱਸ, ਇੰਨੀ ਉਹਨੇ ਮੇਰੇ ਹਾੜੇ ਕੱਢੇ, ਤਰਲੇ ਮਿੰਨਤਾਂ ਕੀਤੀਆਂ, ਨਾਲੇ ਆਪਣੇ ਦੋ ਪੈਸੇ ਬਣਨਗੇ ਹੈ, ਇਹਦੇ ਵਿੱਚ ਦੱਸ ਕੀ ਨੁਕਸਾਨ ਹੈ? ਘਰੋਂ ਬਾਹਰ ਕੱਢ ਕੇ ਤਾਂ ਉਹਨੂੰ ਆਪਣਾ ਨੁਕਸਾਨ ਹੀ ਹੈ।
ਫਿਰ ਮੈਨੂੰ ਕਿਉਂ ਪੁੱਠਾ ਸਿੱਧਾ ਬੋਲਦੀ ਆ ਉਹ?
ਕੋਈ ਨਾ ਪੁੱਤ, ਮੈਂ ਕਰੂੰ ਉਹਦੇ ਨਾਲ ਗੱਲ।
ਹਾਂ, ਗੱਲ ਕਰ ਲਈ ਬੇਬੇ ਉਹਦੇ ਨਾਲ, ਸਮਝਾ ਦੀ ਉਹਨੂੰ, ਤੈਨੂੰ ਕਹਿ ਤਾ ਮੈਂ।
ਚੰਗਾ। ਆ ਮੁੰਡੇ ਦਾ ਨਾ ਸਾਰਾ ਦਿਨ ਦਿਮਾਗ ਫਿਰਿਆ ਰਹਿੰਦਾ, ਹੁਣ ਪਤਾ ਨਹੀਂ ਕਾਹਦੇ ਪਿੱਛੇ ਉਹ ਕੁੜੀ ਨਾਲ ਔਖਾ ਹੋ ਗਿਆ ਹੁਣ। ਕੋਈ ਗੱਲ ਨਹੀਂ, ਕਰਦੀ ਹਾਂ ਮੈਂ ਉਹਦੇ ਨਾਲ ਗੱਲ। ਨੀ ਗਗਨਾ, ਨੀ ਕੁੜੀਏ।
ਹਾਂਜੀ ਹਾਂਜੀ ਆਂਟੀ।
ਨਾ ਮੈਨੂੰ ਐਂ ਦੱਸ, ਉਹ ਮੁੰਡੇ ਨੂੰ ਇਹ ਜਿਹਾ ਤਾਂ ਕੀ ਕਹਿਤਾ, ਉਹ ਇੰਨਾ ਔਖਾ ਹੋ ਰਿਹਾ ਸੀ?
ਮੈਂ ਤਾਂ ਇਹੋ ਜਿਹਾ ਉਹਨੂੰ ਕੁਛ ਵੀ ਨਹੀਂ ਕਿਹਾ।
ਮੇਰੀ ਗੱਲ ਸੁਣ ਲੈ, ਮੇਰੇ ਪੁੱਤ ਦਾ ਦਿਮਾਗ ਨਹੀਂ ਖਰਾਬ ਹੋਇਆ ਵੀ ਉਹ ਬਿਨਾਂ ਗੱਲ ਤੋਂ ਔਖਾ ਹੋਊਗਾ। ਜੇ ਤੂੰ ਕੁਛ ਨਾ ਕੁਛ ਕਿਹਾ ਨਾ ਤਾਂ ਹੀ ਇੰਨਾ ਗਰਮ ਹੋ ਰਿਹਾ ਸੀ ਉਹ।
ਆਂਟੀ ਜੀ, ਮੈਂ ਤਾਂ ਉਹਨੂੰ ਸਿਰਫ ਨਸ਼ਿਆਂ ਬਾਰੇ ਕਿਹਾ ਸੀ। ਇਹ 'ਚ ਮੈਂ ਗਲਤ ਵੀ ਕੀ ਕਹਿਤਾ ਵੀ ਤੂੰ ਇੰਨੇ ਨਸ਼ੇ ਨਾ ਕਰਿਆ ਕਰ।
ਹੋ ਪੁੱਤ, ਆ ਨਸ਼ਿਆਂ ਪਿੱਛੇ ਤਾਂ ਨਾ ਮੈਂ ਉਹਦੇ ਨਾਲ ਬਥੇਰੀ ਪਕਾਈ ਕਰਦੀ ਆ, ਮੈਂ ਤਾਂ ਪਕਾਈ ਕਰ ਕਰਕੇ ਥੱਕ ਗਈ, ਪਰ ਉਹ ਨਾ ਸੁਧਰਿਆ। ਪਰ ਮੈਨੂੰ ਨਹੀਂ ਲੱਗਦਾ ਹੈਗਾ ਵੀ ਉਹ ਤੇਰੀ ਵੀ ਮੰਨੂਗਾ। ਕਾਹਨੂੰ ਪੰਗੇ ਲਿਆ ਕਰਦੀ ਐ ਪੁੱਤ, ਉਹ ਵਾਧੂ ਤੁਹਾਡੀ ਲੜਾਈ ਹੋ ਜਾਂਦੀ ਐ।
ਕੋਈ ਗੱਲ ਨਹੀਂ ਆਂਟੀ, ਮੈਂ ਉਹਨੂੰ ਸਮਝਾਉਂਗੀ, ਕੋਈ ਗੱਲ ਨਹੀਂ, ਮੈਂ ਕੋਸ਼ਿਸ਼ ਤਾਂ ਕਰੂੰਗੀ, ਆਪੇ ਹੀ ਸੁਧਰ ਜੂਗਾ।
ਨਹੀਂ ਸੁਧਰਦਾ ਪੁੱਤ, ਮੈਂ ਜੰਮਿਆ, ਮੈਂ ਉਹਨੂੰ ਚੰਗੀ ਤਰ੍ਹਾਂ ਜਾਣਦੀ ਆ। ਆ ਹੁਣ ਤੱਕ ਤਾਂ ਸੁਧਰਿਆ ਨਹੀਂ, ਘਰੇ ਕਿੰਨਾ ਕੀ ਕੁਛ ਹੋ ਗਿਆ, ਭੈਣ ਉਹਦੀ ਇੱਥੋਂ ਦੁਨੀਆ ਤੋਂ ਚਲੀ ਗਈ, ਉਹਦੇ ਫਿਰ ਵੀ ਕੰਨ ਤੇ ਜੂੰ ਨਹੀਂ ਸਰਕਦੀ ਹੈਗੀ।
ਇਹ ਤੁਸੀਂ ਮੇਰੇ ਤੇ ਛੱਡ ਦਿਓ, ਉਹਨੂੰ ਤਾਂ ਮੈਂ ਸੁਧਾਰ ਕੇ ਹੀ ਰਹੂੰਗੀ।
ਚੱਲ ਪੁੱਤ ਠੀਕ ਹੈ, ਜੇ ਤੇਰੇ ਸਮਝਾਏ ਸਮਝ ਜੇ ਤਾਂ ਚੰਗੀ ਗੱਲ ਹੈ ਭਾਈ, ਮੇਰੇ ਸਮਝਾਏ ਤਾਂ ਹਲੇ ਤੱਕ ਸਮਝਿਆ ਨਹੀਂ ਹੈਗਾ। ਚੱਲ ਛੱਡ ਇਹ ਤਾਂ, ਤੂੰ ਐਂ ਦੱਸ ਆ ਤੂੰ ਕੰਮ ਤੇ ਨਹੀਂ ਜਾਣਾ ਹੈਗਾ?
ਹਾਂਜੀ ਹਾਂਜੀ, ਮੈਂ ਤਿਆਰ ਹੀ ਹੋਣ ਜਾ ਰਹੀ ਸੀ।
ਹਾਂ ਚੱਲ ਪੁੱਤ ਕੋਈ ਨਾ, ਵਗ ਜਾ, ਲੇਟ ਨਾ ਹੋ। ਰੋਟੀ ਪਾਣੀ ਖਾ ਲਿਆ?
ਅਮ, ਨਹੀਂ, ਹਜੇ ਮੈਨੂੰ ਭੁੱਖ ਨਹੀਂ ਸੀ, ਮੈਂ ਪੈਕ ਕਰ ਲਈ ਰੋਟੀ।
ਚੱਲ ਠੀਕ ਹੈ ਪੁੱਤ।
ਜੀ।
ਕੋਈ ਨਾ। ਲੈ ਉਹ ਮੁੰਡੇ ਦੀ ਸੁਣ ਕੇ ਮੈਂ ਤਾਂ ਉਹੀ ਕੁੜੀ ਤੇ ਗਰਮ ਹੋ ਗਈ ਸੀ, ਇਹ ਤਾਂ ਮੇਰੇ ਪੁੱਤ ਦਾ ਚੰਗਾ ਹੀ ਕਰਦੀ ਹੈ। ਲੈ ਕੀ ਹੈ, ਇਹਦੇ ਕਹੇ ਤੋਂ ਇਹ ਨਸ਼ੇ ਛੱਡੀ ਦੇਵੇ ਤਾਂ ਚੰਗੀ ਉਹ ਗੱਲ ਹੈ।